ਖਾਲਸਾ ਕਵਿਤਾ ਜਮਾਤ ਪੰਜਵੀਂ ਲਈ। ਜਦ ਵੀ ਬਣ ਮੁਸ਼ਕਿਲ ਮੇਰੇ ਦੇਸ਼ ਉੱਤੇ, ਜਿੱਤ ਰਾਹੀਂ ਸ਼ਿੰਗਾਰਦੀ ਖਾਲਸੇ ਨੂੰ। ਮੀਰ ਮੰਨੂ ਦੇ ਨੇਜੇ ਦੀ ਧਾਰ ਤਿੱਖੀ, ਟੁੱਟ ਗਈ ਲਲਕਾਰ ਦੀ ਖਾਲਸੇ ਨੂੰ। ਅੰਮ੍ਰਿਤ ਪੀ ਕੇ ਗਿੱਦੜੋਂ ਸ਼ੇਰ ਬਣ ਗਏ, ਦਾਤ ਮਿਲੀ ਤਲਵਾਰ ਦੀ ਖਾਲਸੇ ਨੂੰ। ਜਾ ਕੇ ਪੁੱਛ ਚਮਕੌਰ ਦੀ ਧਰਤ ਕੋਲੋਂ, ਵਾਜਾਂ ਅੱਜ ਵੀ ਮਾਰਦੀ ਖਾਲਸੇ ਨੂੰ। ਜਿਉਂ-ਜਿਉਂ ਜ਼ੁਲਮ ਇਨਸਾਫ ਨੂੰ ਲਾਏ ਲੰਬੂ, ਗੈਰਤ ਟੁੰਬ ਖਿਲਾਰਦੀ ਖਾਲਸੇ ਨੂੰ। ਹਰ ਵਕਤ ਹਰ ਸਮੇਂ ਹਰ ਲੋੜ ਅੰਦਰ, ਅਣਖ ਰਾਹੀਂ ਵੰਗਾਰਦੀ ਖਾਲਸੇ ਨੂੰ। ਮੈਂ ਨਹੀਂ ਆਖਦਾ ਆਖਦੀ ਕੁੱਲ ਦੁਨੀਆ, ਸਿੱਖੀ ਪਲੀ ਏ ਖੰਡੇ ਦੀ ਧਾਰ ਉੱਤੇ। ਜੀਵਨ ਲੱਭਿਆ ਉਹਨਾਂ ਨੇ ਮੌਤ ਵਿੱਚੋਂ, ਸੀਸ ਵਾਰ ਗਏ ਜਿਹੜੇ ਤਲਵਾਰ ਉੱਤੇ। ਲਾਲ ਵਾਰ ਗਏ ਸੋਹਲ ਜਵਾਨੀਆਂ ਤੇ, ਨਜ਼ਰ ਮਾਰ ਸਰਹੱਦ ਦੀ ਦੀਵਾਰ ਉੱਤੇ। ਸਦਕੇ ਸਿੰਘ ਪਹਿਲਵਾਨ ਦਸ਼ਮੇਸ਼ ਜੀ ਦੇ, ਸਦਾ ਲੜਨਗੇ ਧਰਮ ਪਿਆਰ ਉੱਤੇ। ਜ਼ੁਲਮੀ ਹਨੇਰੀਆਂ ਜਦੋਂ ਹਨੇਰੇ ਚੁੱਕਿਆ, ਤਪਸ ਰਹੀ ਪੁਕਾਰ ਦੀ ਖਾਲਸੇ ਨੂੰ। ਅਜੀਤ ਪੰਨੇ ਇਤਿਹਾਸ ਦੇ ਫੋਲ ਵੇਖੇ, ਅਣਖ ਰਾਹੀਂ ਵੰਗਾਰਦੀ ਖਾਲਸੇ ਨੂੰ। ਅਣਖ ਰਾਹੀਂ ਵੰਗਾਰਦੀ ਖਾਲਸੇ ਨੂੰ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਵਧੀਆ ਲੱਗੀ। ਗੁਰਮੁਖੀ ਕਵਿਤਾ ਸੀ ਬੱਚਿਆਂ ਲਈ, ਠੀਕ ਹੈ ਜੀ। ਜੇ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ।